ਮੈਨੂੰ ਇਹ ਗੱਲ ਦੱਸੋ ਵੀ ਇੱਕ ਫਰਦ ਲੈਣ ਦੇ ਲਈ, ਮੈਂ ਉਸ ਤਰ੍ਹਾਂ ਗੱਲ ਕਰਦਾ ਵਾਂ, ਪਟਵਾਰੀ ਤੱਕ ਪਹੁੰਚ ਹੈ, ਜੇ ਪਟਵਾਰੀ ਨਹੀਂ ਸੁਣਦਾ ਆਪਾਂ ਕਿਸੇ ਹੋਰ ਦਾ ਫੋਨ ਕਰਵਾ ਦਿੰਦੇ ਆ, ਇਲਾਕੇ ਦੇ ਐਮਐਲਏ ਦਾ ਕਰਵਾ ਦਿੰਦੇ ਆ, ਹੋਰ ਕਿਸੇ ਵੱਡੇ ਅਫਸਰ ਦਾ ਕਰਵਾ ਦਿੰਦੇ ਆ, ਆਪਣਾ ਕੰਮ ਹੋ ਜਾਂਦਾ।
ਹਾਂਜੀ, ਹੂੰ ਹੂੰ ਹਾਂਜੀ ਹਾਂਜੀ।
ਪਰ ਤੁਸੀਂ ਆਪਣੀ ਫਰਦ ਲੈਣ ਦੇ ਲਈ ਪ੍ਰਧਾਨ ਮੰਤਰੀ ਤੱਕ ਪਹੁੰਚ ਕੀਤੀ ਹੈ, ਤੁਸੀਂ ਮੁੱਖ ਮੰਤਰੀ ਤੱਕ ਪਹੁੰਚ ਕੀਤੀ ਹੈ, ਤੁਸੀਂ ਰਾਸ਼ਟਰਪਤੀ ਤੱਕ ਪਹੁੰਚ ਗਏ।
ਚਾਰ ਚਾਰ ਮੁੱਖ ਮੰਤਰੀ ਜੀ, ਚਾਰ ਚਾਰ ਮੁੱਖ ਮੰਤਰੀ, ਕੰਮ ਨਹੀਂ ਬਣਿਆ।
ਅੱਛਾ, ਕੰਮ ਨਹੀਂ ਬਣਿਆ।
ਭਗਵੰਤ ਮਾਨ ਨੂੰ ਤਾਂ ਮੈਂ ਇਹ ਬੱਚਾ ਬੇਨਤੀ ਵੀ ਕੀਤੀ ਸੀਗੀ ਵੀ ਅਰਬੋਂ ਰੁਪਏ ਤੇਰੇ ਖਜ਼ਾਨੇ ਤੋਂ ਬਾਹਰ ਜਾ ਰਿਹਾ, ਅਰਬੋਂ ਰੁਪਇਆ,
ਹੂੰ ਹੂੰ ਹੂੰ
ਇਹਨੂੰ ਸੰਭਾਲਿਆ ਕਿੱਦਾਂ ਜਾ ਸਕਦਾ?
ਚਲੋ ਛੋਟੀ ਜਿਹੀ ਗੱਲ ਕਰੀਏ, ਅਰਬਾਂ ਰੁਪਈਆ ਖਜ਼ਾਨੇ ਤੋਂ ਬਾਹਰ ਕਿੱਥੇ ਜਾ ਰਿਹਾ ਤੇ ਕਿਹਦੀ ਜੇਬ 'ਚ ਜਾ ਰਿਹਾ?
ਹਾਂਜੀ, ਜਾ ਰਿਹਾ, ਉਹ ਖਜ਼ਾਨੇ 'ਚ ਪੈਸਾ ਪੈ ਹੀ ਨਹੀਂ ਰਿਹਾ।
ਹਾਂ
ਹੁਣ ਇੱਕ ਤੁਸੀਂ ਰਿਕਾਰਡ ਰੂਮ 'ਚ ਜਾਓ, ਤੁਸੀਂ ਵਾਸਤਾ ਕਢਾ ਲਓ ਪਿੰਡ ਦਾ, ਵਾਸਤਾ ਕਢਾਉਣ ਨੂੰ ਤੁਹਾਨੂੰ ਪੰਜ ਸੌ ਰੁਪਈਆ ਦੇਣੇ ਪੈਣੇ, ਤੇ ਉਹ ਪੰਜ ਰੁਪਈਏ ਦਸ ਰੁਪਈਏ ਸਰਕਾਰੀ ਫੀਸ ਹੈ, ਉਹ ਸਰਕਾਰ ਦੇ ਖਜ਼ਾਨੇ 'ਚ ਦਸ ਰੁਪਏ ਨਹੀਂ ਜਾ ਰਹੇ,
ਹਾਂ ਹਾਂ ਹੂੰ ਹਾਂ, ਸਰਕਾਰ ਦੇ ਖਜ਼ਾਨੇ 'ਚ ਦਸ ਰੁਪਈਏ ਨਹੀਂ ਜਾ ਰਹੇ, ਇਧਰ ਪੰਜ ਸੌ ਆ ਰਿਹਾ।
ਪੰਜ ਸੌ ਰੁਪਈਆ ਲੈ ਰਿਹਾ ਕਾਨੂੰਗੋ ਵਾਸਤਾ ਕੱਢਣ ਦਾ।
ਹੂੰ ਹੂੰ
ਵਾਸਤੇ 'ਚ ਹੈ ਕਿਆ?
ਹੂੰ
ਉਹਨਾਂ ਨੇ ਜੇ ਮਿਸਲ ਕੀਤ ਕੱਢ ਲਈ ਤਾਂ ਵਾਸਤਾ ਡੈਡ ਹੈ।
ਹੂੰ
ਤੁਸੀਂ ਬਾਹਰ ਤੇ ਜਾਓਗੇ, ਬੜੇ ਬੜੇ ਇਹ ਸੋਚਦਾ ਬੰਦਾ ਵੀ ਬੜੇ ਬੜੇ ਕਿਸੇ ਨੂੰ ਬੜੇ ਕਾਨੂੰਗੋ ਨੂੰ, ਸਿਆਣੇ ਨੂੰ ਜਾਂ ਕੋਈ ਤਹਿਸੀਲਦਾਰ ਤੱਕ ਵੀ ਲੈ ਕੇ ਆਇਆ।
ਹੂੰ ਹੂੰ ਹੂੰ
ਮੈਂ ਦਸ ਸਾਲ ਤੱਕ ਇਹ ਕੰਮ ਕਰਦਾ ਰਿਹਾ।
ਹੂੰ
ਫਿਰ ਮੈਂ ਸਿਆਮਾ ਜੀ ਮਾਨ ਨੂੰ ਮਿਲਣ ਗਿਆ ਸੀਗਾ, ਤਾਂ ਉੱਥੇ ਮੈਨੂੰ ਇੱਕ ਸਿਆਮਾ ਜੀ ਮਾਨ ਵਿੱਤ ਕਮਿਸ਼ਨ ਪੰਜਾਬ, ਉਹਨੂੰ ਮਿਲਣ ਗਿਆ ਸੀਗਾ, ਤਾਂ ਉੱਥੇ ਕੰਟੀਨ 'ਚ ਮੈਂ ਰੋਟੀ ਖਾਣ ਲੱਗਿਆ, ਖਾਣਾ ਖਾਣ ਲੱਗਿਆ।
ਕਿਹਨਾਂ ਨੂੰ? ਅੱਛਾ। ਹੂੰ
ਹੋਪਸ ਉੱਥੇ ਉੱਡੇ ਵੀ ਹੁੰਦੇ ਅਫਸਰ ਨੂੰ ਜਾਣਾ ਕੋਈ ਮਾੜਾ ਮੋੜੀ ਗੱਲ ਥੋੜੀ ਆ, ਉੱਥੇ ਆਪਣਾ ਮਿਲਣਾ, ਵਿੱਤ ਕਮਿਸ਼ਨ ਨੂੰ ਮਿਲਣਾ।
ਹੂੰ
ਰੋਟੀ ਖਾਣ ਲੱਗਿਆ ਜੀ, ਭੁੱਖ ਲੱਗੀ ਵੀ, ਤੀਜੀ ਨੌਵੀਂ ਮੰਜ਼ਿਲ ਤੇ ਖਨੀ ਕੰਟੀਨ ਹੈ ਜੀ ਉਹ, ਤੇ ਇੱਕ ਤੁਹਾਡੇ ਵਰਗਾ ਮਹਾਂਪੁਰਸ਼ ਬੈਠਾ, ਤਾਂ ਮੈਂ ਤਾਂ ਉਹਨੂੰ ਮਹਾਂਪੁਰਸ਼ ਹੀ ਬੈਠਾ ਕਹੂੰਗਾ।
ਹੂੰ
ਰੋਟੀ ਖਾਣ ਲੱਗਿਆ ਸਰ, ਮੈਂ ਕਿਹਾ ਵੀ ਮੈਂ ਕੰਮ ਦਾ ਸੀਗਾ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਕਿਆ ਲੱਗੇ ਵੀ?
ਹੂੰ ਹਾਂ
ਕਹਿੰਦਾ ਮੈਂ ਕਾਨੂੰਗੋ ਲੱਗਿਆ ਪਿਆ। ਮੈਂ ਕਿਹਾ ਜੀ ਮੇਰੀ ਆਹ ਹੈ, ਫਰਦ ਨਹੀਂ ਕੱਟਦਾ ਪਟਵਾਰੀ।
ਹਾਂ
ਕਹਿੰਦਾ ਜੇ ਪਟਵਾਰੀ ਫਰਦ ਨਹੀਂ ਨਾ ਕੱਟਦਾ ਤਾਂ ਤੈਨੂੰ ਮੈਂ ਵੀ ਨਹੀਂ ਫਰਦ ਦਵਾ ਸਕਦਾ, ਮੈਂ ਰਿਕਾਰਡ ਰੂਮ 'ਚ ਰਹਿੰਦਾ, ਕਾਨੂੰਗੋ ਨੇ ਕਹੀ
ਹੂੰ ਇਹ ਗੱਲ ਕਿਹਨੇ ਕਹੀ? ਅੱਛਾ, ਕਾਨੂੰਨ ਨੇ ਕਹੀ ਵੀ ਜੇ ਪਟਵਾਰੀ ਫਰਦ ਨਹੀਂ ਕੱਢਦਾ ਤਾਂ ਮੈਂ ਵੀ ਨਹੀਂ ਦਵਾ ਸਕਦਾ।
ਮੈਂ ਵੀ ਨਹੀਂ ਦਵਾ ਸਕਦਾ ਤੇ ਮੁੱਖ ਮੰਤਰੀ ਵੀ ਨਹੀਂ ਦਵਾ ਸਕਦਾ, ਚਾਹੇ ਮੁੱਖ ਮੰਤਰੀ ਦਾ ਪਿਓ ਆ ਜਾਏ। ਇਹ ਬਾਦਲ ਦੇ ਮੌਕੇ ਦੀ ਗੱਲ ਹੈ।
ਵੈਸੇ ਤੁਹਾਡਾ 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 ਦਰਦ ਹੈ, ਹਨਾ, ਮੈਂ ਤੁਹਾਡੇ ਦਰਦ ਦਾ ਮਜ਼ਾਕ ਨਹੀਂ ਬਣਾਉਣਾ ਚਾਹੁੰਦਾ, ਪਰ ਮੈਨੂੰ ਹਾਸਾ ਤਾਂ ਆ ਰਿਹਾ ਵੀ ਇੱਕ ਫਰਦ ਦੇ ਲਈ ਕਿੰਨੇ ਸਾਲਾਂ ਤੋਂ ਪਿਛਲੇ
ਹਾਂ ਹਾਂਜੀ ਹਾਂਜੀ। ਪਿਛਲੇ ਮੈਂ ਪੱਚੀ ਤੀਹ ਸਾਲ ਤੋਂ ਜੀ ਭਟਕ।
ਪੱਚੀ ਤੋਂ ਤੀਹ ਸਾਲਾਂ ਦੇ ਲਈ ਇੱਕ ਫਰਦ ਲੈਣ ਦੇ ਲਈ ਇੰਨਾ ਖੱਜਲ ਖੁਆਰ ਹੋਏ ਹੋ, ਕਿੱਥੋਂ ਤੱਕ ਪਹੁੰਚ ਕਰ ਲਈ, ਚਿੱਠੀਆਂ ਕੱਢਤੀਆਂ, ਚਾਰ ਮੁੱਖ ਮੰਤਰੀ ਬਦਲ ਗਏ ਤੇ ਫਰਦ ਨਹੀਂ ਮਿਲਦੀ ਪਈ।
ਹਾਂਜੀ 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 ਹਾਂਜੀ।
ਕਿਤੇ ਤੁਹਾਡਾ ਦੋ ਨੰਬਰ ਦਾ ਕੰਮ ਤੇ ਨਹੀਂ ਕੋਈ?
ਦੋ ਨੰਬਰ ਦਾ ਜੀ ਪਿੰਡ 'ਚ ਜ਼ਮੀਨ ਵੀ ਹੈਗੀ ਆ, ਤੇ ਜ਼ਮੀਨ ਵੀ ਹੈਗੀ ਆ, ਸਭ ਕੁਝ ਹੈ।
ਹਾਂ ਹਾਂ।
ਤੇ ਕਬਜ਼ਾ ਉੱਥੇ ਦੋ ਤਿੰਨ ਫਰੀਕ ਇਹਨਾਂ ਨੇ ਬਿਠਾ ਲਈ ਹੋਈ ਹੈ।
ਜ਼ਮੀਨ ਤੇ ਕਬਜ਼ਾ ਕਿਹਦਾ ਹੈ? ਹਾਂ।
ਜਦ ਕਿ ਆਬਾਦੀ ਦੇ ਹੈ।
ਹਾਂ।
ਇੱਕ ਹੁੰਦੀ ਆਬਾਦੀ, ਇੱਕ ਹੁੰਦੀ ਆਬਾਦੀ ਦੇ।
ਹਾਂ। ਅੱਛਾ।
ਜਿਹੜੀ ਆਬਾਦੀ ਦੇ ਹੈ ਉਹ ਸਪੈਸ਼ਲ ਬੇਘਰੇ ਨੂੰ ਕੱਟੀ ਹੁੰਦੀ ਹੈ।
ਅੱਛਾ।
ਉਹਨੂੰ ਐਂ ਤੇ ਇੰਚ ਤੇ ਇੰਚ ਐ ਨਹੀਂ ਕਰ ਸਕਦਾ ਕਾਨੂੰਗੋ ਕਾਨੂੰਗੋ ਪਟਵਾਰੀ।
ਹਾਂ ਹਾਂ
ਉਹਨੂੰ ਗਾਇਬ ਕਰਨ ਵਾਸਤੇ ਇਹਨੇ ਆਪਣਾ ਚੌਵੀ ਨੰਬਰ ਖਸਰਾ ਨੰਬਰ ਨੂੰ ਤੀਆ ਲਾਤਾ। ਜਿਹੜੀ ਮੇਰੀ ਆਬਾਦੀ ਹੈ ਉਹ ਦੋ ਸੌ ਤਰਤਾਲੀ ਨੰਬਰ ਹੈ।
ਹਾਂ ਹਾਂ।
ਇਹਨੇ ਉਹ ਜਿਹੜਾ ਚੌਵੀ ਨੰਬਰ ਹੈ ਉਹਨੂੰ ਤੀਆ ਲਾਤਾ, ਉਹ ਦੋ ਸੌ ਤਰਤਾਲੀ ਬਣਾਤਾ।
ਅੱਛਾ। ਹਾਂ, ਚੌਵੀ ਦਾ ਸਿੱਧਾ ਦੋ ਸੌ ਤਰਤਾਲੀ ਬਣਾਤਾ।
ਤੀਆ ਲਾ ਕੇ ਦੋ ਸੌ ਤਰਤਾਲੀ ਬਣਾਤਾ।
ਹਾਂ
ਹੁਣ ਆਨਲਾਈਨ ਫਰਦ ਕਢਾਉਣ ਜਾਓ ਤਾਂ ਦੋ ਸੌ ਤਰਤਾਲੀ ਦੀ ਮਿਲਣੀ। ਉਹ ਜਿਹੜੇ ਮੇਰੇ ਵਾਲਾ ਪਲਾਟ ਹੈ ਉਹ ਗਾਇਬ ਕਰਤਾ।
ਹਾਂ
ਮੌਕੇ ਪਿੰਡ ਮੌਜੂਦ ਹੈ,
ਹਾਂ। ਅੱਛਾ, ਮੌਕੇ ਤੇ ਮੌਜੂਦ ਹੈ।
ਮੌਕੇ ਤੇ ਮੌਜੂਦ ਹੈ ਤੇ ਆਪਣਾ ਕਾਗਜ਼ਾਂ 'ਚ ਵੀ ਸਭ ਕੁਝ ਹੈ ਜੀ।
ਹਾਂ। ਕਾਗਜ਼ਾਂ ਦੇ ਵਿੱਚ ਹੈ ਨਹੀਂ। ਹਾਂ।
ਇਹ ਅੰਨਾ ਬਣਾਉਂਦੇ ਬੰਦੇ ਨੂੰ ਅੰਨਾ।
ਹੂੰ। ਇਹ ਸੁਣਿਆ ਸੀ ਮੈਂ, ਇਹ ਕਿਸੇ ਸੰਸਥਾ ਦੀ ਗੱਲ ਹੈ, ਸੱਚ ਹੈ ਕਿ ਝੂਠ ਹੈ ਇਹ ਰੱਬ ਜਾਣਦਾ।
ਜਿੱਦਾਂ ਹੁਣ ਹਾਂਜੀ ਹਾਂ ਹਾਂ
ਕਹਿੰਦੇ ਕਿਸੇ ਨੇ ਚੜਾਇਆ ਸੀ ਟਰੱਕ, ਠੀਕ ਹੈ, ਉਹਨਾਂ ਨੇ ਉੱਤੇ ਉਹ ਕੱਟ ਕੇ ਤੇ ਅੱਧਕ ਪਾਤਾ, ਹਨਾ, ਵੀ ਟਰੱਕ ਸੀ ਚੜਾਇਆ।
ਹਾਂਜੀ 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 ਹਾਂਜੀ
ਉਹਨਾਂ ਨੇ ਕੀ ਕੀਤਾ, ਟਰੱਕ ਦਾ ਟਰੰਕ ਬਣਾਤਾ।
ਹਾਂਜੀ ਹਾਂਜੀ
ਇਹ ਤੇ ਚਲੋ ਗੱਲ ਮੈਂ ਸੁਣੀ ਸੀ, ਪਰ ਚੌਵੀ ਤੋਂ ਸਿੱਧਾ ਤੀਆ ਅੱਗੇ ਲਾ ਕੇ ਦੋ ਸੌ ਤਰਤਾਲੀ ਬਣਾ ਦੇਣਾ, ਇਹ ਤੇ ਮੈਂ ਬੜਾ ਹੈਰਾਨ ਹੋ ਰਿਹਾ।
ਹਾਂਜੀ ਹਾਂ ਉਹ ਏਦਾਂ ਨਾ ਜੀ ਜਾਲੀ ਹੋਣੀ ਨਹੀਂ, ਨੈਟ ਤੇ ਪਾਤਾ ਤੇ ਤੀਆ ਬਣਾਤਾ, ਉਹ ਬਣਾਤਾ।
ਹੂੰ ਹੂੰ
ਜੇ ਮੈਂ ਹੁਣ ਪਿੰਡ ਉਹਨਾਂ ਨੂੰ ਪੁੱਛਾਂ ਵੀ ਭਾਈ ਤੁਹਾਡਾ ਇਹ, ਕਹਿੰਦੇ ਸਾਡਾ ਖਸਰਾ ਨੰਬਰ ਹੀ ਨਹੀਂ ਹੈ, ਸਾਡਾ ਤਾਂ ਚੌਵੀ ਨੰਬਰ ਹੈ।
ਹੂੰ ਪਰ ਇੱਕ ਗੱਲ ਦੱਸੋ।
ਮੇਨ ਮੁੱਦਾ ਇਹ, ਹੁਣ ਸਰਕਾਰਾਂ ਕਿਆ ਕਰਨਗੀਆਂ? ਮੈਂ ਤਾਂ ਸੋਚਦਾ ਵੀ ਸਰਕਾਰ ਆਹ ਆ ਗਈ, ਆਹ ਬਦਲ ਗਈ, ਬੜਾ ਜਨਤਾ ਨੇ ਦਮ ਦਿਖਾਇਆ ਵੀ ਦੂਸਰੀ ਸਰਕਾਰ ਬਦਲਤੀ।
ਹਾਂ ਹਾਂ
ਸਰਕਾਰ ਦੇ ਹੱਥ 'ਚ ਕੁਝ ਨਹੀਂ ਹੁੰਦਾ, ਮੁੱਖ ਮੰਤਰੀ ਦੀ ਕੋਈ ਪਾਵਰ ਨਹੀਂ ਹੁੰਦੀ।
ਹੂੰ
ਪਾਵਰ ਹੈ ਸਾਰੀ ਆਈਏਐਸ ਆਈਪੀਐਸ ਅਫਸਰਾਂ ਦੀ।
ਅੱਛਾ, ਇਹਨਾਂ ਦੀ ਹੁੰਦੀ ਹੈ।
ਹਾਂ, ਇਹਨਾਂ ਦੀ ਹੁੰਦੀ ਪਾਵਰ। ਉਹ ਵਿਚਾਰਾ ਕਿਆ ਕਰੂਗਾ?
ਹਾਂ।
ਉਹਦੇ ਤਾਂ ਆਪਣੇ ਢੰਗ ਲੋਟਣ ਸੈੱਟ ਨਹੀਂ ਆਣਾ।
ਹੂੰ
ਹੁਣ ਅਸੀਂ ਭਗਵੰਤ ਮਾਨ ਜੀ ਇੰਨੇ ਇਮਾਨਦਾਰ ਚੁਣ ਲਏ ਵੱਲ, ਜਨਤਾ ਨੇ ਵੋਟਾਂ ਪਾਤੀਆਂ, ਉਹ ਕੀ ਕਰੂਗਾ?
ਹੂੰ ਹੂੰ
ਭ੍ਰਿਸ਼ਟਾਚਾਰ ਤਾਂ ਹੱਦ ਤੋਂ ਜ਼ਿਆਦਾ ਆ, ਜਾਣੀ ਦੁੱਗਣਾ ਵੱਧ ਗਿਆ ਇਹ ਸਰਕਾਰ ਆਣ ਕਰਕੇ।
ਇੱਕ ਗੱਲ ਦੱਸੋ, ਤੁਸੀਂ ਪੱਚੀ ਸਾਲਾਂ ਤੋਂ ਕਈ ਸਰਕਾਰਾਂ ਵੇਖ ਲਈਆਂ, ਭਗਵੰਤ ਮਾਨ ਸਰਕਾਰ ਆਈ ਹੈ, ਪਟਵਾਰੀਆਂ ਦੇ ਪਿੱਛੇ ਪਈ ਹੈ, ਹਨਾ?
ਹਾਂਜੀ ਹਾਂਜੀ ਮੈਂ ਕਹਿੰਦਾ ਜੀ ਹਾਂਜੀ ਹੂੰ ਹੂੰ ਹਾਂਜੀ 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 ਹਾਂਜੀ
ਇਹਦੇ ਵਿੱਚ ਦੇਖੋ ਕੋਈ ਦੋ ਰਾਵਾਂ ਵੀ ਨਹੀਂ, ਮੈਂ ਮੇਰੇ ਨਾਲ ਵੀ ਵਾਹ ਪਿਆ, ਸ਼ਰੇਆਮ ਪੈਸੇ ਖਾਂਦੇ ਪਏ ਨੇ। ਕੋਈ ਜੇ ਕੋਈ ਚੰਗਾ ਹੋਵੇਗਾ ਤੇ ਆਪਾਂ ਉਹਨੂੰ ਵਿੱਚ ਗਿਣਤੀ ਦੇ ਵਿੱਚ ਨਹੀਂ ਕਰਦੇ ਪਏ, ਜੋ ਸ਼ਰੇਆਮ ਪੈਸੇ ਖਾਂਦੇ ਆ।
ਹਾਂਜੀ ਹਾਂਜੀ
ਫਰਦ ਲੈਣ ਜਾਣੀ ਹੈ ਤਾਂ ਪੈਸੇ ਖਾਂਦੇ ਆ, ਫਰਦ ਕਢਾਉਣੀ ਤਾਂ ਹਰ ਕੰਮ ਤੇ ਪੈਸੇ ਖਾਂਦੇ ਆ। ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਕਲਮ ਛੋੜੋ ਅੰਦੋਲਨ ਦੀ ਗੱਲ ਕੀਤੀ ਤੇ ਭਗਵੰਤ ਮਾਨ ਕਹਿੰਦੇ ਵੀ ਇੱਕ ਭ੍ਰਿਸ਼ਟਾਚਾਰ ਦੇ ਵਿੱਚ ਫੜਿਆ ਜਾਂਦਾ, ਬਾਕੀ ਉਹਦੀ ਹਮਾਇਤ ਕਰਕੇ ਕੰਮ ਰੋਕ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ
ਕਹਿੰਦੇ ਜੇ ਕਲਮ ਛੱਡੀ ਛੱਡ ਤੇ ਲਓ, ਇਹ ਅਸੀਂ ਦੇਖਾਂਗੇ ਵੀ ਮੁੜ ਕੇ ਫੜਾਉਣੀ ਕਿਹਨਾਂ ਦੇ ਹੱਥਾਂ ਵਿੱਚ ਹੈ।
ਹੂੰ ਫੜਾਉਣੀ ਕਿਹਨੂੰ ਆ?
ਤੇ ਨੌਜਵਾਨ ਤਿਆਰ ਵੀ ਹੋ ਗਏ ਸੀ, ਹਨਾ?
ਉਹ ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ
ਇਹ ਸਰਕਾਰ ਆਉਣ ਤੇ ਤੁਹਾਨੂੰ ਆਸ ਬੱਝੀ ਸੀ ਵੀ ਮੇਰੇ ਕੰਮ ਹੋਣਗੇ?
ਮੈਨੂੰ ਆਸ ਬੱਧੀ ਸੀ, ਮੈਨੂੰ ਦੇਖਣ ਨੂੰ ਇਹ ਮਿਲਿਆ ਜੀ ਵੀ ਜਿਹੜਾ ਪਟਵਾਰੀ ਹੈ ਇਹ, ਮੈਂ ਕਹਿੰਦਾ ਗਵਰਨਮੈਂਟ ਦਾ ਖਜ਼ਾਨਾ ਵੀ ਇਹਦੇ ਨਾਲ ਮੋਹਰਾ ਫਿੱਕਾ ਪੈਂਦਾ।
ਹੂੰ ਹੂੰ ਹਾਂ।
ਬੜਬੜੀਆਂ ਏਜੰਸੀਆਂ ਇਹਨਾਂ ਦੇ ਚੁੰਗਲ ਚ ਆ ਜਾਂਦੀ, ਚੁੰਗਲ ਚ।
ਹੂੰ
ਉਹ ਮੇਰੇ ਵਰਗਾ ਉੱਥੇ ਦੀ ਚੋਰ ਆਊਗਾ ਕੋਈ, ਮੰਨ ਲਓ ਇਹਨੇ ਪੈਸੇ ਦੇਣੇ ਆ ਕਦਾ, ਅੱਜ ਕੱਲ ਅਫਸਰ ਦਸ ਵੀਹ ਹਜ਼ਾਰ ਰੁਪਏ ਨੂੰ ਮਰ ਜਾਂਦਾ ਬੜੇ ਤੇ ਬੜਾ ਅਫਸਰ।
ਹੂੰ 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 ਹੂੰ
ਜੇ ਉਹਨੂੰ ਬੈਠੇ ਤੇ ਕੁਰਸੀ ਤੇ ਮਿਲ ਗਏ, ਜਿੱਦਾਂ ਮੈਂ ਮਿਲਿਆ ਏਪੀ ਪਾਂਡੇ ਨੂੰ ਮਿਲਿਆ, ਏਪੀ ਪਾਂਡੇ ਸਾਹਿਬ ਨੂੰ ਕਿਹਾ ਵੀ ਮੈਂ ਕਿਹਾ ਜੀ ਮੇਰਾ ਏਪੀ ਪਾਂਡੇ ਨਾਲ ਅਸਿਸਟੈਂਟ ਡਾਇਰੈਕਟਰ ਪਾ ਭੇਜਤਾ।
ਹੂੰ ਹੂੰ
ਕਹਿੰਦਾ ਚਮਨ ਜੀ ਮੈਂ ਮੈਂ ਨਾਂ ਤਾਂ ਨਹੀਂ ਜਾਣਦਾ, ਕਹਿੰਦਾ ਚਮਨ ਮੈਂ ਕਾਰਵਾਈ ਨਹੀਂ ਮੈਂ, ਮੈਂ ਕੋਈ ਕਾਰਵਾਈ ਨਹੀਂ ਕਰਾ ਸਕਦਾ।
ਹੂੰ।
ਮੈਂ ਕਿਹਾ ਸਰ ਮੈਨੂੰ ਦੱਸੋ ਵੀ ਕਿਉਂ ਨਹੀਂ ਕਰਾ ਸਕਦੇ, ਮੈਂ ਹਲਫੀਆ ਬਿਆਨ ਦੇ ਰਿਹਾ, ਇਹ ਤੋਂ ਇਲਾਵਾ ਵੀ ਕੁਝ ਹੋਰ ਹੈ ਤਾਂ ਮੈਂ ਤੁਹਾਨੂੰ ਦੇ ਦਿੰਦਾ।
ਹੂੰ ਹੂੰ। ਹੂੰ
ਕਹਿੰਦਾ ਕੋਈ ਮੈਂ ਇਮਾਨਦਾਰ ਜਿਹਾ ਅਫਸਰ ਲੱਗ ਕੇ ਤੇਰੀ ਇਨਕੁਆਰੀ ਤੇ ਲਾਣਾ।
ਹੂੰ।
ਇਹਦਾ ਮਤਲਬ ਇਮਾਨਦਾਰੀ ਖਤਮ ਹੋ ਗਈ ਵੀ ਉੱਥੇ ਵੀ,
ਹੂੰ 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 ਜੀ।
ਉੱਥੇ ਵੀ ਇਮਾਨਦਾਰੀ ਖਤਮ ਹੋ ਗਈ ਵੀ।
ਪ੍ਰਧਾਨ ਮੰਤਰੀ ਹੈ ਨਾ, ਰਾਸ਼ਟਰਪਤੀ ਤੱਕ ਪਹੁੰਚ ਹੋਗੀ ਔਰ ਪ੍ਰਧਾਨ ਮੰਤਰੀ ਦੇ ਇੰਜ ਕਹਿ ਲਓ ਵੀ ਪੀਐਮ ਆਫਿਸ ਦੇ ਵਿੱਚੋਂ ਚਿੱਠੀਆਂ ਨਿਕਲ ਗਈਆਂ, ਅਜੇ ਤੱਕ ਤੁਹਾਡੀ ਪਟਵਾਰੀ ਫਰਦ ਨਹੀਂ ਦੇ ਰਿਹਾ।
ਹੂੰ ਹਾਂਜੀ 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 ਉਹ ਨਹੀਂ ਦਿੰਦੇ ਮਹਾਰਾਜ, ਉਹ ਉਹ ਨਹੀਂ ਡਰਦੇ, ਕਿਉਂਕਿ ਕਹਿੰਦਾ ਵੀ ਨਹੀਂ ਨਹੀਂ ਉਹ ਨਹੀਂ ਡਰਦੇ।
ਹੈਰਾਨਗੀ ਦੀ ਗੱਲ ਹੈ। ਹਾਂ, ਕਿਸੇ ਕੋਲ ਡਰਦੇ।
ਉਹ ਤਾਂ ਕਿੱਲਿਆਂ ਦੇ ਕਿੱਲੇ ਤੁਹਾਨੂੰ ਦੱਸਿਆ ਨਾ ਵੀ ਉਹ ਉਹਨੇ ਪੇਚ ਇੱਧਰ ਉੱਧਰ ਕਰ ਦੇਣਾ, ਤੂੰ ਜਿੱਥੇ ਮਰਜ਼ੀ ਘੁੰਮੀ ਜਾ।
ਹਾਂ ਜੀ।
ਔਰ ਕਈ ਏਦਾਂ ਦੇ ਆ ਵੀ ਤੁਸੀਂ ਛੇ ਜਗ੍ਹਾ ਛੇ ਮਸਾਵੀਆਂ ਹੁੰਦੀਆਂ ਇੱਕ ਇਹਦੀ ਪਿੰਡ ਦੀਆਂ, ਕਿਸੇ ਨੂੰ ਮੈਨੂੰ ਦੱਸ ਦੇ ਵੀ ਤਹਿਸੀਲਦਾਰ ਵੀ ਛੇ ਛੇ ਮਸਾਵੀਆਂ ਹੁੰਦੀਆਂ ਇੱਕ ਪਿੰਡ ਦੀਆਂ, ਜਿਹੜੀਆਂ ਨਕਲਾਂ ਆ ਨਕਲ ਹੁੰਦੀਆਂ ਉਹਨਾਂ ਪਰ ਉਹਨੇ ਇਹ ਕੰਮ ਕਰਨੇ ਆ, ਅਸਲਾਂ ਪਰ ਨਹੀਂ ਕਰ ਸਕਦੇ।
ਹੂੰ ਹੂੰ ਹਾਂ ਹੂੰ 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 ਅੱਛਾ।